ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ। ਤੇ ਇਸ ਵਟਵਾਈਆਂ ਸੀਗੀਆਂ ਮੈਂ ਸੇਵੀਆਂ ਹੱਥਾਂ ਦੇ ਨਾਲ, ਕਿਸੇ ਕੋਲੋਂ ਵਟਵਾਈਆਂ, ਮੈਂ ਨਹੀਂ ਵੱਟੀਆਂ ਕਿਉਂਕਿ ਮੈਂ ਤੇ ਬਹੁਤ ਹੌਲੀ ਹੌਲੀ ਵੱਟਦੀ ਹਾਂ। ਤੇ ਆਹ ਵਟਵਾਈਆਂ ਸੀ ਤੇ ਇਹਨਾਂ ਨੂੰ ਨਾ ਭੁੰਨ ਕੇ ਰੱਖਣਾ ਪੈਂਦਾ, ਨਹੀਂ ਤੇ ਫਿਰ ਇਹਨਾਂ ਦੇ ਵਿੱਚ ਨਾ ਕੀੜਾ ਲੱਗ ਜਾਂਦਾ। ਤੇ ਮੈਂ ਕਿਹਾ ਚਲੋ ਭੁੰਨ ਲੈਂਦੀ। ਬਾਕੀ ਸਾਡੀ ਕੜਾਈ ਇਹ ਵਾਲੀ ਬਹੁਤ ਹਲਕੀ ਹੋ ਗਈ ਹੈ ਤੇ ਇਹਦੇ 'ਚ ਨਾ ਹੁਣ ਨੀਚੇ ਲੱਗ ਜਾਂਦੀਆਂ ਨੇ, ਦੇਖੋ ਨੀਚੋਂ ਕੜਾਈ ਸੜ ਜਾਂਦੀ ਹੈ, ਮਤਲਬ ਯੂਜ਼ ਕਰਦੀ ਰਹਿੰਦੀ ਆ ਨਾ, ਤੇ ਤਾਂ ਕਰਕੇ ਇਹ ਵਾਲੀਆਂ ਸੇਵੀਆਂ ਹੱਥ ਨਾਲ ਵੱਟੀਆਂ ਹੋਈਆਂ ਜੀ, ਵੱਟੀਆਂ ਪਈਆਂ ਸੀ। ਆ ਦੇਖੋ, ਸੋਚਦੀ ਹਾਂ ਰੋਜ਼ ਭੁੰਨ ਲਾਂ, ਪਰ ਗਰਮੀ ਕਰਕੇ ਸੱਚੀ ਪੁੱਛੋ ਨਾ ਬਿਲਕੁਲ ਮਨ ਨਹੀਂ ਕਰਦਾ ਕੁਝ ਵੀ ਕਰਨੇ ਨੂੰ। ਤੇ ਮੈਂ ਕਿਹਾ ਚਲੋ ਇੱਧਰ ਭੁੰਨਦੀ ਆ ਮੈਂ ਸੇਵੀਆਂ ਆਪਣੀਆਂ ਥੋੜ੍ਹੀਆਂ ਥੋੜ੍ਹੀਆਂ ਕਰਕੇ, ਜਿੰਨੀਆਂ ਭੁੱਜਦੀਆਂ ਥੋੜ੍ਹੇ ਥੋੜ੍ਹੇ ਘਰ ਦੇ ਕੰਮ ਕਰਾਂਗੀ ਤਾਂ ਨਾਲ ਦੀ ਨਾਲ ਇਹਨਾਂ ਨੂੰ ਵੀ ਭੁੰਨਦੀ ਜਾਵਾਂਗੀ। ਬਾਕੀ ਬਹੁਤ ਸਾਰਾ ਪਿਆਰ ਦਿੰਦੇ ਹੋ ਮੇਰੀਆਂ ਭੈਣਾਂ ਜਿਹੜੀਆਂ ਮੈਨੂੰ ਜੁੜੀਆਂ, ਬਹੁਤ ਅੱਛੀ ਮੈਨੂੰ ਫੈਮਿਲੀ ਮਿਲੀ ਹੋਈ ਹੈ YouTube ਤੇ। ਪਰਮਾਤਮਾ ਹਮੇਸ਼ਾ ਖੁਸ਼ ਰਹੇ, ਚੜ੍ਹਦੀ ਕਲਾ 'ਚ ਰਹੇ। ਤੇ ਇਹਨਾਂ ਨੂੰ ਆਪਾਂ ਜੇਕਰ ਭੁੰਨ ਕੇ ਰੱਖਦੇ ਹਾਂ, ਤੁਹਾਨੂੰ ਮੈਂ ਦੱਸ ਰਹੀ ਹਾਂ ਨਾ ਕਿ ਇਹਨਾਂ ਨੂੰ ਫਿਰ ਸੁੰਡੀ ਨਹੀਂ ਲੱਗਦੀ, ਚਾਹੇ ਤੁਸੀਂ ਸਾਲ ਭਰ ਇਹਨਾਂ ਨੂੰ ਰੱਖ ਲਓ। ਬਸ ਇਹ ਹੈ ਵੀ ਸਾਡੀ ਨਾ ਭੁੱਜੇ ਹੋਣੇ ਚਾਹੀਦੇ, ਜਿਵੇਂ ਆਪਾਂ ਸੂਜੀ ਨਹੀਂ ਕਹਿ ਦਿੰਦੇ ਵੀ ਸਾਡੀ ਭੁੱਜੀ ਹੋਣੀ ਚਾਹੀਦੀ, ਤੇ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਇਦਾਂ ਹੀ ਭੁੰਨ ਕੇ ਰੱਖ ਲੈਣਾ, ਠੀਕ ਹੈ ਜੀ। ਬਸ ਫਿਰ ਕਾਲੀਆਂ ਨਹੀਂ ਹੋਣੀਆਂ ਚਾਹੀਦੀਆਂ, ਬਰਾਊਨ ਬਰਾਊਨ ਜਿਹੀਆਂ ਭੁੰਨ ਕੇ ਰੱਖ ਲਓ ਤੁਸੀਂ, ਫਿਰ ਇਹ ਭੁੱਜੀਆਂ ਵਧੀਆ ਰਹਿਣਗੀਆਂ। ਸਾਲ ਭਰ ਤੁਸੀਂ ਇਹਨਾਂ ਨੂੰ ਸਟਾਕ ਕਰ ਸਕਦੇ ਹੋ। ਫਿਰ ਜਿਸ ਤਰ੍ਹਾਂ ਮਰਜ਼ੀ ਆਪਾਂ ਮਿੱਠੀਆਂ ਬਣਾਈਏ, ਨਮਕੀਨ ਵਾਲੀਆਂ ਬਣਾਈਏ, ਦੁੱਧ ਵਾਲੀਆਂ ਬਣਾਈਏ, ਮੱਠੀ ਮੱਠੀ ਅੱਗ ਤੇ ਇਹਨਾਂ ਨੂੰ ਆਪਾਂ ਇਦਾਂ ਹੀ ਭੁੰਨ ਸਕਦੇ ਹਾਂ। ਥੋੜ੍ਹੀਆਂ ਥੋੜ੍ਹੀਆਂ ਪਾ ਕੇ ਭੁੰਨਣੀਆਂ ਪੈਂਦੀਆਂ, ਮਿਹਨਤ ਬਹੁਤ ਲੱਗਦੀ ਇਹਨਾਂ 'ਚ। ਤੇ ਮੈਂ ਕਿਹਾ ਚਲੋ ਵੀਡੀਓ ਦੀ ਸ਼ੁਰੂਆਤ ਵੀ ਕਰਦੀ ਹਾਂ, ਬਾਕੀ ਦੇਖਦੀ ਹਾਂ ਜੀ, ਥੋੜ੍ਹਾ ਹੀ ਭੁੰਨੂਗੀ ਮੈਂ, ਥੋੜ੍ਹੀਆਂ ਹੀ ਬਸ ਇੰਨੀਆਂ ਇੰਨੀ ਦੋ ਤਿੰਨ ਵਾਰ 'ਚ ਭੁੰਨੂਗੀ, ਕਿਉਂਕਿ ਟਾਈਮ ਬਿਲਕੁਲ ਨਹੀਂ ਲੱਗਦਾ ਹੈਗਾ। ਕੁਛ ਤੁਹਾਨੂੰ ਪਤਾ ਅੱਗ ਦੇ ਅੱਗੇ ਬਹਿਣਾ ਪੈਂਦਾ ਤੇ ਗਰਮੀ ਦੇ ਵਿੱਚ ਬੈਠਿਆ ਨਹੀਂ ਜਾਂਦਾ। ਤੇ ਭੁੰਨਦੀ ਹਾਂ, ਮੈਂ ਕਹਿੰਦੀ ਹਾਂ ਕੜਾਹੀ ਨਾ ਬਦਲਣੀ ਪਵੇ, ਹਨਾ। ਤੇ ਲੋ ਗਾਇਜ਼, ਆ ਦੇਖੋ ਆਪਾਂ ਸੇਵੀਆਂ ਭੁੰਨ ਲੀਆਂ ਨੇ। ਸੇਵੀਆਂ ਭੁੰਨ ਕੇ ਬਹੁਤ ਫਾਇਦਾ ਹੁੰਦਾ ਕਿਉਂਕਿ ਇਹਨਾਂ ਨੂੰ ਨਾ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਤੱਕ ਮਰਜ਼ੀ ਰੱਖ ਲਓ। ਤੇ ਇਦਾਂ ਭੁੰਨਣਾ, ਮੱਠੀ ਮੱਠੀ ਅੱਗ ਤੇ ਭੁੰਨਣੀਆਂ ਪੈਂਦੀਆਂ, ਥੋੜੀ ਮਿਹਨਤ ਜ਼ਰੂਰ ਲੱਗਦੀ ਹੈ। ਕਹਿਣਾ ਖਾਣੀਆਂ ਸੌਖੀਆਂ ਤੇ ਕਰਨਾ ਬਹੁਤ ਔਖਾ ਹੁੰਦਾ। ਇਹਨਾਂ ਨੂੰ ਪਹਿਲਾਂ ਵੱਟੋ, ਸੁਕਾਓ ਤੇ ਫਿਰ ਇਹਨਾਂ ਨੂੰ ਭੁੰਨੋ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਭੁੰਨ ਕੇ ਆਪਾਂ ਇਹਨਾਂ ਨੂੰ ਜਿੱਦਾਂ ਮਰਜ਼ੀ ਸੰਭਾਲ ਕੇ ਰੱਖ ਸਕਦੇ ਹਾਂ। ਤੇ ਬਾਕੀ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਨੇ, ਉਹ ਮੈਂ ਸੋਚ ਰਹੀ ਹਾਂ ਕੱਲ੍ਹ ਕੁੱਲ ਨੂੰ ਭੁੰਨ ਲਾਂਗੇ, ਦੇਖਦੀ ਹਾਂ ਤੇ ਆਰਾਮ ਆਰਾਮ ਨਾਲ ਭੁੰਨ ਜਾਣਗੀਆਂ। ਬਾਕੀ ਕੋਈ ਹੋਰ ਕੰਮ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ, ਤੇ ਤਦ ਤੱਕ ਤੁਸੀਂ ਬਣੇ ਰਹੋ। ਗਰਮੀ ਬਹੁਤ ਜ਼ਿਆਦਾ ਹੋ ਗਈ ਹੈ। ਤੇ ਲੋ ਗਾਇਜ਼, ਆ ਦੇਖ ਲਓ ਕਿੰਨੀ ਸੋਹਣੀ ਅੱਗ ਬਾਲ ਰਹੀ ਹੈ ਨੇ। ਤੇ ਇਹਦੇ ਵਿੱਚ ਆਪਾਂ ਧਰ ਦਾਂਗੇ ਆਲੂ। ਪਹਿਲਾਂ ਯਾਦ ਹੈ ਤੁਹਾਨੂੰ ਆਪਾਂ ਕਿੰਨੇ ਆਲੂ ਭੁੰਨਦੇ ਹੁੰਦੇ ਸੀ? ਹੁਣ ਨਾ ਮੇਰੇ ਕੈਮਰਾ ਹੱਥ ਦੇ ਵਿੱਚ, ਤੇ ਮੈਂ ਤੁਹਾਨੂੰ ਦਿਖਾਨੀ ਆ। ਆ ਦੇਖੋ ਇਹ ਆਲੂ, ਆਲੂ ਲੈ ਕੇ ਹੁਣ ਇਹਨੂੰ ਨਾ ਮੈਂ ਇੱਥੇ ਭੁੰਨਣਾ ਰੱਖ ਦੂੰਗੀ ਤੇ ਇਹਦੇ ਉੱਤੇ ਰੱਖ ਦਾਂਗੇ ਆਪਾਂ ਅੰਗਾਰ ਜੀ। ਬਹੁਤ ਵਧੀਆ ਲੱਗਦਾ ਜਦੋਂ ਭੁੱਜਿਆ ਹੋਇਆ। ਪਹਿਲਾਂ ਸਾਡੀ ਮੰਮੀ ਇੱਦਾਂ ਹੀ ਭੁੰਨ ਕੇ ਜਿਵੇਂ ਰੋਟੀ ਦੀ ਨਾਲ ਨਾ ਚਟਣੀ ਜੀ ਬਣਾ ਕੇ ਆਪਾਂ ਖਾ ਲੈਂਦੇ ਹੁੰਦੇ ਸੀਗੇ। ਲਓ ਜੀ, ਇਹਦੇ ਵਿੱਚ ਭੁੰਨ ਦਿੰਦੇ ਹਾਂ ਆਪਾਂ, ਰੱਖ ਦਿੰਦੇ ਹਾਂ ਇਹਨਾਂ ਨੂੰ ਆਲੂਆਂ ਨੂੰ। ਆ ਲਓ ਜੀ, ਭੁੱਜਣਗੇ ਸਾਡੇ ਆਲੂ, ਭੁੱਜੇ ਆਲੂਆਂ ਦੀ ਆਪਾਂ ਬਣਾਵਾਂਗੇ ਚਟਣੀ। ਇੱਥੇ ਰੱਖ ਕੇ ਦੇਖ, ਇਹਦੇ ਉੱਪਰ ਅੰਗਾਰ ਰੱਖ ਦਿੰਦੇ ਆ। ਤੇ ਲਓ ਜੀ, ਆਪਾਂ ਬਣਾਉਣ ਲੱਗੇ ਸੀ ਭਿੰਡੀ। ਬਾਕੀ ਭਿੰਡੀ ਬਣਾਉਂਗੀ ਅੱਜ ਮੈਂ ਮਸਾਲੇ ਵਾਲੀ, ਠੀਕ ਹੈ ਜੀ। ਬਹੁਤ ਵਧੀਆ ਲੇਸਲੀ ਨਹੀਂ ਬਣਦੀ ਤੇ ਵਧੀਆ ਬਹੁਤ ਬਣਦੀ ਹੈ, ਟੇਸਟੀ। ਤੇ ਆ ਦੇਖੋ ਜੀ, ਮੈਂ ਤਾਜ਼ੀ ਤਾਜ਼ੀ ਬਿਲਕੁਲ ਭਿੰਡੀ ਲੈ ਲਈ ਹੈ, ਠੀਕ ਹੈ। ਹੁਣ ਇਹਨੂੰ ਆਪਾਂ ਕੱਟ ਲੈਂਦੇ ਹਾਂ। ਧੋ ਬਣਾ ਕੇ ਮੈਂ ਇਹਨੂੰ ਸੁਕਾ ਲਿਆ ਸੀਗਾ। ਮੈਂ ਕਿਹਾ ਪਾਣੀ ਨਾ ਰਵੇ ਇਹਦੇ 'ਚ, ਕਿਉਂਕਿ ਪਾਣੀ ਹੋਵੇ ਨਾ ਤੇ ਫਿਰ ਤੁਹਾਨੂੰ ਪਤਾ ਲੇਸਲੀ ਜਿਹੀ ਬਣ ਜਾਂਦੀ ਹੈ। ਤੇ ਜਿਸ ਤਰ੍ਹਾਂ ਬਣਾਉਂਗੀ ਉਸੇ ਤਰ੍ਹਾਂ ਦਾ। ਬਾਕੀ ਧੰਨਵਾਦ ਤੁਹਾਡਾ ਬਹੁਤ ਸਾਰਾ ਮੇਰੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ, ਬਹੁਤ ਅੱਛੇ ਅੱਛੇ ਕਮੈਂਟ ਕਰਨ ਲਈ। ਤੇ ਹੁਣ ਇਹਨੂੰ ਆਪਾਂ ਭਿੰਡੀ ਨੂੰ ਕੱਟ ਲੈਂਦੇ ਹਾਂ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਭਿੰਡੀ। ਮੈਂ ਭਿੰਡੀ ਬਣਾਉਂਗੀ ਦੋ ਤਰ੍ਹਾਂ ਦੀ, ਕਿਉਂਕਿ ਅਲੱਗ-ਅਲੱਗ ਡਿਮਾਂਡ ਹੋਵੇ ਤੇ ਫਿਰ ਦੋ ਤਰ੍ਹਾਂ ਦੀ, ਇੱਕ ਨਹੀਂ ਪਸੰਦ ਕਰਦਾ, ਦੂਸਰਾ ਦੂਸਰੀ ਨਹੀਂ ਪਸੰਦ ਕਰਦਾ। ਇਸ ਕਰਕੇ ਮੈਂ ਦੋ ਤਰ੍ਹਾਂ ਦੀ ਭਿੰਡੀ ਬਣਾਉਣ ਲੱਗੀ ਸੀ, ਇੱਕ ਮਸਾਲਾ ਭਿੰਡੀ, ਇੱਕ ਮੈਂ ਬਿਲਕੁਲ ਸਿੰਪਲ ਭਿੰਡੀ। ਸਿੰਪਲ ਭਿੰਡੀ ਤੁਸੀਂ ਦੇਖੀ ਹੈ। ਤੇ ਗਾਇਜ਼, ਇਹਦੇ 'ਚ ਲੈ ਲਿਆ ਥੋੜਾ ਜ਼ਿਆਦਾ ਤੇਲ, ਥੋੜਾ ਤੇਲ ਗਰਮ ਹੋ ਜੇ ਫਿਰ ਮੈਂ ਇਹਨੂੰ ਕਰੂੰਗੀ ਫਰਾਈ, ਠੀਕ ਹੈ। ਤੇ ਜਿਹੜੀ ਮੈਂ ਬਿਲਕੁਲ ਦੂਸਰੀ ਤੇ ਮੈਂ ਭਿੰਡੀ ਬਣਾ ਰਹੀ ਹਾਂ ਨਾ ਸਿੰਪਲ, ਉਹ ਤਾਂ ਤੁਸੀਂ ਪਹਿਲਾਂ ਵੀ ਦੇਖਿਆ ਕਿ ਬਹੁਤ ਈਜ਼ੀ ਤਰੀਕੇ ਨਾਲ ਬਣ ਜਾਂਦੀ ਹੈ। ਤੇ ਮੈਂ ਅਲੱਗ-ਅਲੱਗ ਪਿਆਜ਼ ਕੱਟ ਲਾਂ ਥੋੜ੍ਹੇ। ਤੇ ਆ ਦੇਖੋ, ਉਹਦੇ ਲਈ ਮੈਂ ਮਸਾਲਾ ਲੈ ਲਿਆ। ਅੱਜ ਲਿਆ ਮੈਂ, ਮੈਨੂੰ ਗੁਰਸ਼ਰਨ ਭੈਣ ਨੇ ਕਿਹਾ ਸੀਗਾ ਕਿ ਤੁਸੀਂ ਨਾ ਪਿਊਰੀ ਬਣਾਇਆ ਕਰੋ ਸਿਸਟਰ, ਮੈਂ ਵਿੱਚ ਹੀ ਕਰਕੇ ਬਹੁਤ ਟੇਸਟੀ ਬਣਦਾ, ਤੇ ਇਸ ਕਰਕੇ ਚਲੋ ਮੈਂ ਪਿਊਰੀ ਬਣਾਇਆ ਕਰਾਂਗੀ, ਠੀਕ ਹੈ। ਪਰ ਇਹ ਜਿਹੜਾ ਮੈਂ ਭਿੰਡੀ ਬਣਾਉਣ ਲੱਗੀ ਆ, ਇਹ ਮੈਂ ਆਪਣੇ ਅਲੱਗ ਤਰੀਕੇ ਨਾਲ। ਬਾਕੀ ਬਹੁਤ ਸਾਰਾ ਧੰਨਵਾਦ, ਬਹੁਤ ਸਾਰੀਆਂ ਭੈਣਾਂ ਮੈਨੂੰ ਬਹੁਤ ਪਿਆਰ ਕਰਦੀਆਂ। ਤੁਹਾਡੀ ਭੈਣਾਂ ਮਤਲਬ ਮੈਨੂੰ ਇੰਨਾ ਅੱਛਾ ਲੱਗਦਾ ਨਾ ਕਿ ਮੈਨੂੰ ਇੱਕ ਮੇਰਾ ਪਰਿਵਾਰ ਮਿਲਿਆ ਹੋਇਆ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਨੂੰ YouTube ਤੋਂ ਬੜੇ ਅੱਛੇ ਅੱਛੇ ਕਮੈਂਟ ਕਰਦੇ ਆ ਨਾ, ਮਤਲਬ ਕਈ ਵਾਰੀ ਤਾਂ ਇੱਦਾਂ ਮਨ ਕਰਦਾ ਕਾਸ਼ ਮੈਂ ਮਿਲ ਲਵਾਂ ਤੁਹਾਨੂੰ, ਇੰਨਾ ਅੱਛਾ ਲੱਗਦਾ। ਤੁਸੀਂ ਤਾਂ ਮੈਨੂੰ ਫਿਰ ਵੀ ਦੇਖ ਲੈਂਦੇ ਹੋ ਚਲੋ, ਤੇ ਮੈਨੂੰ ਦੇਖੋ ਜਿਹੜੀ ਮੈਂ ਦੇਖ ਵੀ ਨਹੀਂ ਪਾਉਂਦੀ, ਕਮੈਂਟ ਪੜ੍ਹ ਕੇ ਹੀ ਮੈਂ ਖੁਸ਼ ਹੋ ਜਾਂਦੀ ਹਾਂ ਤੁਹਾਡੇ। ਭਿੰਡੀ ਨਾ ਥੋੜੀ ਫਰਾਈ ਕਰ ਲਾਂਗੇ। ਮੈਂ ਪਹਿਲਾਂ ਤੇਲ ਪਾ ਲਿਆ ਸੀ। ਇਹ ਭਿੰਡੀ ਨਾ ਸਾਡੀ ਮਸਾਲੇ ਵਾਲੀ ਫਿੱਕੀ ਭਿੰਡੀ ਬਣਦੀ ਹੈਗੀ। ਇਹ ਬਣਾਉਂਗੀ ਮੈਂ ਦੂਜੀ ਭਿੰਡੀ, ਉਹ ਬਿਲਕੁਲ ਸੌਖੇ ਤਰੀਕੇ ਨਾਲ ਬਣਾਉਂਗੀ, ਠੀਕ ਹੈ ਜੀ। ਤੇ ਲੋ ਜੀ, ਮਸਾਲਾ ਭਿੰਡੀ ਬਣਾਉਣ ਵਾਲੇ ਨੇ ਜਿਹੜੇ, ਉਹਨੂੰ ਆਪਾਂ ਇੱਦਾਂ ਦੇਖੋ ਪਹਿਲਾਂ ਫਰਾਈ ਕਰ ਲੈਣਾ ਘਿਓ ਦੇ ਵਿੱਚ, ਉਹ ਸੌਰੀ ਤੇਲ ਦੇ ਵਿੱਚ, ਠੀਕ ਹੈ ਜੀ। ਇੱਧਰ ਦਾ ਜਿਹੜੀ ਮੈਂ ਸੌਖੀ ਭਿੰਡੀ ਬਣਾਉਂਦੀ ਹੁੰਦੀ ਆ, ਉਹ ਵਾਲੀ ਬਣਾ ਰਹੀ ਹਾਂ। ਤੇਲ ਹੋ ਗਿਆ ਗਰਮ ਤੇ ਮੈਂ ਲੰਬੇ ਲੰਬੇ ਪਿਆਜ਼ ਇਹਦੇ 'ਚ ਪਾ ਦੂੰਗੀ, ਠੀਕ ਹੈ ਜੀ। ਕੱਟ ਲਏ, ਇਹ ਥੋੜ੍ਹਾ ਜਿਹਾ ਕਰਨਾ ਆਪਾਂ, ਜ਼ਿਆਦਾ ਟਾਈਮ ਵੀ ਨਹੀਂ ਲੱਗੇਗਾ, ਬਹੁਤ ਜਲਦੀ ਇਹ ਵਾਲੀ ਭਿੰਡੀ ਬਣਦੀ ਹੈ। ਲਓ, ਇਹਨੂੰ ਵੀ ਆਪਾਂ ਲਾ ਦਿੰਦੇ ਹਾਂ ਤੜਕਾ। ਇਹ ਤਾਂ ਸੌਖੀ ਭਿੰਡੀ ਬਹੁਤ ਜਲਦੀ ਵੀ ਬਣਦੀ ਹੈ, ਵਧੀਆ ਵੀ ਬਣਦੀ ਹੈ, ਤੇ ਸੌਖੇ ਤਰੀਕੇ ਨਾਲ ਇਹ ਵਾਲੀ ਭਿੰਡੀ ਬਣਦੀ ਹੈ। ਦੋ ਤਰ੍ਹਾਂ ਦੀ ਭਿੰਡੀ ਬਣਾਉਣ ਲੱਗੀ ਸੀ, ਮੈਂ ਕਿਹਾ ਕਿਉਂ ਨਾ ਭੈਣਾਂ ਨਾਲ ਆਪਣੀ ਵੀਡੀਓ ਸ਼ੇਅਰ ਕਰ ਲਾਂ।
ਤੇ ਲਓ ਜੀ, ਆਹ ਦੇਖੋ ਭਿੰਡੀਆਂ ਸਾਡੀਆਂ ਹੋ ਗਈਆਂ ਫਰਾਈ। ਹੁਣ ਆਪਾਂ ਇਹਨਾਂ ਨੂੰ ਨਾ ਕੱਢ ਲੈਣਾ ਪਹਿਲਾਂ, ਠੀਕ ਹੈ ਜੀ।
ਸਿਸਟਮ ਦਾ ਮੋਬਾਈਲ
ਲਓ ਜੀ, ਇਹ ਕੱਢ ਲੈਣਾ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜਾ ਜਿਹਾ ਕ੍ਰਸ਼ ਕਰਕੇ ਧਨੀਆ, ਸਾਬਤ ਧਨੀਆ ਹੁੰਦਾ ਨਾ ਜਿਹੜਾ, ਇਹ ਪਾ ਦੇਣਾ, ਠੀਕ ਹੈ। ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਜੀਰਾ, ਠੀਕ ਹੈ। ਜੀਰਾ ਭੁੰਨ ਕੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜੇ ਜਿਹੇ ਪਿਆਜ਼। ਲਓ ਜੀ, ਇਹਦੇ 'ਚ ਪਾਤਾ ਪਿਆਜ਼। ਹੁਣ ਆਪਾਂ ਇਹਨਾਂ ਨੂੰ ਪਿਆਜ਼ਾਂ ਨੂੰ ਜਿਵੇਂ ਆਪਾਂ ਨੋਰਮਲ ਮਸਾਲਾ ਭੁੰਨਦੇ ਆ ਨਾ, ਐਦਾਂ ਭੁੰਨ ਲੈਣਾ ਆਪਾਂ ਨੇ। ਤੇ ਲਓ ਜੀ, ਇੱਧਰ ਦੂਜੇ ਪਿਆਜ਼ ਆਪਾਂ ਹੋ ਗਏ ਸਾਡੇ, ਇਹ ਵਾਲੇ ਪਿਆਜ਼ ਹੋ ਚੁੱਕੇ ਨੇ, ਠੀਕ ਹੈ। ਇਹ ਜ਼ਿਆਦਾ ਟਾਈਮ ਨਹੀਂ ਨਾ ਲੱਗਦਾ ਇਹ ਵਾਲੀ ਭਿੰਡੀ ਨੂੰ। ਇਹਦੇ 'ਚ ਹੁਣ ਆਪਾਂ ਪਾ ਦਿੰਦੇ ਹਾਂ ਥੋੜਾ ਜਿਹਾ ਨਮਕ, ਥੋੜੀਆਂ ਜਿਹੀਆਂ ਮੈਂ ਹਰੀਆਂ ਮਿਰਚਾਂ ਪਾਈਆਂ ਹੋਈਆਂ, ਹਲਕੀ ਜਿਹੀ ਲਾਲ ਮਿਰਚ, ਹਲਕੀ ਦੇਗੀ ਮਿਰਚ, ਹਲਕਾ ਜਿਹਾ ਕੀ ਕਹਿੰਦੇ ਹੁੰਦੇ ਨੇ ਗਰਮ ਮਸਾਲਾ, ਠੀਕ ਹੈ ਜੀ। ਹੁਣ ਪਾ ਦਾਂਗੇ ਆਪਾਂ ਇਹਦੇ ਵਿੱਚ ਹਲਦੀ। ਤੇ ਲਓ ਜੀ, ਇਹਨੂੰ ਥੋੜਾ ਜਿਹਾ ਆਪਾਂ ਨਾ ਥੋੜੀ ਤੇਜ਼ ਅੱਗ ਕਰਕੇ ਹਲਕਾ ਜਿਹਾ ਕਰਕੇ ਇੱਕ ਚਮਚ ਆਪਾਂ ਪਾ ਦਾਂਗੇ ਪੀਸੇ ਹੋਏ ਟਮਾਟਰ, ਠੀਕ ਹੈ। ਥੋੜਾ ਜਿਹਾ ਪਾਣਾ ਆਪਾਂ ਇਹਦੇ ਵਿੱਚ ਆਮਚੂਰ ਪਾਣਾ, ਤੁਸੀਂ ਆਮਚੂਰ ਵੀ ਪਾ ਸਕਦੇ ਹੋ। ਇਹਨੂੰ ਕਰਕੇ ਥੋੜਾ ਜਿਹਾ ਵਿੱਚੇ ਆਪਾਂ ਹੁਣ ਇਹਦੇ ਪਾ ਦਾਂਗੇ ਭਿੰਡੀਆਂ। ਇਹ ਬਿਲਕੁਲ ਸੌਖੀਆਂ ਜਿਹੜੀਆਂ ਬਣਾ ਦਿੰਦੇ ਆ ਨਾ, ਇਹ ਵਾਲੀਆਂ ਭਿੰਡੀਆਂ ਸਿੰਪਲ ਸੋਬਰ ਕਿੰਨੇ ਕਹਿ ਦਿੰਦੇ ਆ ਜਿਹਨਾਂ ਨੂੰ, ਠੀਕ ਹੈ ਜੀ। ਹੁਣ ਇਹਨਾਂ ਨੂੰ ਆਪਾਂ ਰਲਾ ਦਾਂਗੇ। ਤਰ੍ਹਾਂ ਰਲਾ ਕੇ ਹੁਣ ਆਪਾਂ ਇਹਨੂੰ ਦਵਾਂਗੇ ਢੱਕ, ਠੀਕ ਹੈ ਜੀ। ਇਹ ਵਾਲੀ ਭਿੰਡੀ ਤਾਂ ਆਪਾਂ ਇੱਦਾਂ ਬਣਾਵਾਂਗੇ। ਹੁਣ ਜਿਹੜੀ ਮਸਾਲੇ ਵਾਲੀ ਬਣਾਵਾਂਗੇ, ਦੇਖੋ ਜੀ ਮਸਾਲਾ ਸਾਡਾ ਥੋੜਾ ਜਿਹਾ ਹੋ ਗਿਆ ਨਾ ਤਿਆਰ, ਹਲਕੇ ਹਲਕੇ ਬਰਾਊਨ ਹੋਣੇ ਸ਼ੁਰੂ ਹੋ ਗਏ ਨੇ, ਠੀਕ ਹੈ ਜੀ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਥੋੜੀ ਜਿਹੀ ਕਾਲੀ ਮਿਰਚ, ਟੇਸਟ ਅਨੁਸਾਰ ਪਾਇਓ, ਠੀਕ ਹੈ। ਜੇਕਰ ਤੁਸੀਂ ਵਧੀਆ ਮਸਾਲੇ ਵਾਲੀ ਭਿੰਡੀ ਬਣਾਉਣਾ ਚਾਹੁੰਦੇ ਹੋ ਨਾ, ਤੇ ਥੋੜਾ ਜਿਹਾ ਭੁੰਨਿਆ ਹੋਇਆ ਇਹਦੇ ਵਿੱਚ ਜੀਰਾ ਪਾ ਦਿਓ, ਥੋੜਾ ਜਿਹਾ ਪਾ ਦਿਓ ਇਹਦੇ ਵਿੱਚ ਅਮਚੂਰ, ਠੀਕ ਹੈ ਜੀ। ਥੋੜਾ ਅਮਚੂਰ ਇਹਦੇ 'ਚ ਵੀ ਆਪਾਂ ਪਾ ਦਿੰਨੇ ਹਾਂ।
ਹੁਣ ਇਹਦੇ 'ਚ ਪਾ ਦਿੰਦੇ ਹਾਂ ਆਪਾਂ ਨਮਕ, ਥੋੜ੍ਹੀ ਜਿਹੀ ਪਾ ਦਿੰਦੇ ਹਾਂ ਆਪਾਂ ਲਾਲ ਮਿਰਚਾਂ, ਥੋੜ੍ਹਾ ਜਿਹਾ ਕਿਚਨ ਕਿੰਗ ਮਸਾਲਾ, ਥੋੜ੍ਹਾ ਜਿਹਾ ਪਾ ਦਿੰਦੇ ਆਪਾਂ ਇਹ 'ਚ ਗਰਮ ਮਸਾਲਾ, ਬਾਕੀ ਰਹਿ ਗਈ ਸਾਡੀ ਹਲਦੀ। ਤੇ ਲਓ ਜੀ, ਥੋੜ੍ਹੀ ਜਿਹੀ ਪਾ ਦਿੰਦੇ ਆਪਾਂ ਹੁਣ ਇਹਦੇ ਵਿੱਚ ਹਲਦੀ, ਠੀਕ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ। ਮੈਂ ਬਿਲਕੁਲ ਤੇਲ ਘੱਟ ਪਾਇਆ ਕਿਉਂਕਿ ਆਪਾਂ ਨਾ ਫਰਾਈ ਕਰ ਲਈਆਂ ਸੀਗੀਆਂ, ਹਨਾ, ਇਸ ਕਰਕੇ ਤੇਲ ਮੈਂ ਬਿਲਕੁਲ ਘੱਟ ਪਾਇਆ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੀ ਪਿਊਰੀ ਕੱਟੀ ਹੋਈ ਹੈ ਨਾ, ਇਹ ਪਾ ਦਿੰਦੇ ਹਾਂ। ਪਿਊਰੀ ਬਣਾਈ ਹੋਈ ਹੈ, ਸੌਰੀ, ਟਮਾਟਰਾਂ ਦੀ। ਹੁਣ ਆਪਾਂ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਤੇ ਲਓ ਜੀ, ਆ ਦੇਖੋ ਮਸਾਲਾ ਬਣ ਕੇ ਹੋ ਗਿਆ ਤਿਆਰ। ਦਿਖ ਰਿਹਾ ਨਾ ਤੁਹਾਨੂੰ ਕਿੰਨਾ ਵਧੀਆ ਮਸਾਲਾ ਬਣ ਗਿਆ। ਹੁਣ ਇਹਦੇ ਵਿੱਚ ਜਿਹੜੀ ਆਪਾਂ ਫਰਾਈ ਕੀਤੀ ਸੀ ਨਾ ਭਿੰਡੀ, ਆ ਦੇਖੋ ਇੱਦਾਂ ਪਾ ਦੇਣੀ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਰਲਾ ਲੈਣੀ ਹੈ। ਜੇਕਰ ਤੁਸੀਂ ਚਾਹੋ ਨਾ ਇਹਦੇ ਵਿੱਚ ਹਿੰਗ ਪਾ ਸਕਦੇ ਹੋ, ਠੀਕ ਹੈ। ਮੈਂ ਹਿੰਗ ਨਹੀਂ ਪਾਈ ਕਿਉਂਕਿ ਮੈਂ ਬਹੁਤ ਸਾਰੇ ਮਸਾਲੇ ਪਾਤੇ ਨੇ। ਹਿੰਗ ਦੇ ਨਾਲ ਵਧੀਆ ਜਿਹਾ ਫਲੇਵਰ ਵੀ ਆ ਜਾਂਦਾ ਇੱਦਾਂ ਕਰਕੇ। ਤੇ ਹੁਣ ਇਹਨੂੰ ਆਪਾਂ ਸਿਮ ਦੇ ਉੱਤੇ ਢੱਕ ਦਾਂਗੇ ਕਿਉਂਕਿ ਜ਼ਿਆਦਾ ਟਾਈਮ ਨਹੀਂ ਲੱਗੇਗਾ, ਠੀਕ ਹੈ ਜੀ, ਕਿਉਂਕਿ ਆਪਾਂ ਫਰਾਈ ਕੀਤੀ ਹੋਈ ਹੈ ਨਾ। ਬਸ ਹੁਣ ਦੇਖੋ ਗੈਸ ਬਿਲਕੁਲ ਮੈਂ ਆ ਦੇਖੋ ਗੈਸ ਮੈਂ ਬਿਲਕੁਲ ਸਿਮ ਕਰ ਦਿੱਤਾ। ਹੁਣ ਇਹਨੂੰ ਥੋੜ੍ਹਾ ਜਿਹਾ ਪੰਜ ਕੁ ਮਿੰਟ ਲਈ ਆਪਾਂ ਰੈਸਟ ਤੇ ਰੱਖ ਦੇਣਾ। ਲਓ ਜੀ, ਇੱਧਰ ਬਣ ਗਈ ਸਾਡੀ ਭਿੰਡੀ। ਸਿੰਪਲ ਤਾਂ ਮੈਂ ਬਿਲਕੁਲ ਬਣਾਈ ਏ, ਪਰ ਮੈਂ ਇਹ ਵਾਲੀ ਮਸਾਲੇ ਵਾਲੀ ਭਿੰਡੀ ਸਪੈਸ਼ਲੀ ਬਣਾਈ ਮੈਂ ਅੱਜ, ਇਹ ਜ਼ਰੂਰ ਬਣਾਇਓ, ਠੀਕ ਹੈ। ਆ ਦੇਖੋ ਕਿੰਨੀ ਵਧੀਆ ਭਿੰਡੀ ਬਣੀ ਏ। ਆ ਦੇਖੋ ਮਸਾਲੇ ਵਾਲੀ ਭਿੰਡੀ, ਇਹਨੂੰ ਤੁਸੀਂ ਸਰਵ ਕਰਕੇ ਔਰ ਖਾ ਕੇ ਦੇਖਿਓ, ਪਰੌਂਠਿਆਂ ਦੇ ਨਾਲ ਬਹੁਤ ਟੇਸਟੀ ਬਣਦੀ ਹੈ। ਗਾਇਸ, ਬਣਾਉਣਾ ਤੇ ਮੈਨੂੰ ਜ਼ਰੂਰ ਦੱਸਣਾ ਤੇ ਕਿਹੜੀ ਭਿੰਡੀ ਪਸੰਦ ਹੈ। ਵੈਸੇ ਤੁਹਾਨੂੰ ਮਸਾਲੇ ਵਾਲੀ ਭਿੰਡੀ ਪਸੰਦ ਹੈ ਕਿਉਂਕਿ ਇਹਦੀ ਰੰਗਤ ਵੀ ਬਹੁਤ ਵਧੀਆ ਆਈ ਹੈ ਤੇ ਮਸਾਲਾ ਭਿੰਡੀ ਬਹੁਤ ਟੇਸਟੀ ਲੱਗਦੀ ਹੈ। ਤੇ ਆਹ ਦੇਖੋ ਜੀ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣੀ ਹੈ ਤੇ ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ, ਠੀਕ ਹੈ ਜੀ। ਮੈਨੂੰ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਦੇਖ ਲਈ ਭਿੰਡੀ ਬਹੁਤ ਸਵਾਦ ਬਣੀ ਹੈ ਸੱਚੀ ਸਵਾਦ।
ਮੈਂ ਤਾਂ ਪਹਿਲਾ ਵਲੌਗਰ ਦੇਖਿਆ ਚਾਚੀ ਕੋਈ ਕੜਾਈ ਉਠਾ ਕੇ ਦਿਖਾ ਰਹੀ।
ਹਾਂ, ਮੈਂ ਕੜਾਈ ਤਾਂ ਉਠਾ ਰਹੀ ਹਾਂ ਨਾ ਕਿਉਂਕਿ ਮੇਰੀ ਮੈਨੂੰ ਪਤਾ ਹੈ ਕਿ ਇਹ ਭਿੰਡੀ ਬਹੁਤ ਟੇਸਟੀ ਬਣਦੀ ਹੈ। ਮੈਂ ਸਪੈਸ਼ਲ ਦਿਖਾਉਂਦੀ ਹੁੰਦੀ ਹਾਂ ਨਾ ਵੀ ਕੈਮਰੇ ਦੇ ਵਿੱਚ ਦਿਖ ਜੇ ਵੀ, ਮੈਨੂੰ ਜ਼ਰੂਰ ਦੱਸੋ ਕਿਉਂਕਿ ਮੇਰਾ ਕੈਮਰਾਮੈਨ ਬੜੀ ਦੂਰ ਲੈ ਕੇ ਖੜਿਆ ਸੀ ਨਾ, ਇਸ ਕਰਕੇ। ਆ ਦੇਖੋ ਬਹੁਤ ਟੇਸਟੀ ਬਣਦੀ ਹੈ, ਵਧੀਆ ਵਧੀਆ ਭਿੰਡੀ, ਠੀਕ ਹੈ ਜੀ। ਬਾਕੀ ਘਰ ਦੇ ਤੁਹਾਨੂੰ ਪਤਾ ਹੀ, ਅੱਜ ਮੈਂ ਸੇਵੀਆਂ ਵਗੈਰਾ ਵੀ ਤੋਂ ਆਪਣੀਆਂ ਕਰੀਆਂ ਸੀ। ਬਹੁਤ ਗਰਮੀ ਸੀ, ਚੁੱਲ੍ਹੇ ਤੇ ਗਰਮੀ ਸੀਗੀ ਜੀ, ਇਸ ਕਰਕੇ ਮੈਂ ਬਣਾਈ ਹੈ ਸਪੈਸ਼ਲ, ਅੰਦਰ ਹੀ ਬਣਾ ਲਈ ਕਿਉਂਕਿ ਮੈਂ ਬਹੁਤ ਤਪ ਗਈ, ਮੇਰਾ ਮੂੰਹ ਬੜਾ ਲਾਲ ਹੋ ਗਿਆ ਸੀਗਾ ਤੇ ਇਸ ਕਰਕੇ ਮੈਂ ਅੰਦਰ ਹੀ ਬਣਾ ਲਈ ਸਬਜ਼ੀ, ਠੀਕ ਹੈ ਜੀ। ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।